ਹਾਂ ਤਾਂ ਪਿਆਰੇ ਬੱਚੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਆਪਾਂ ਨਵੋਦਿਆ ਦਾਖਲਾ ਪ੍ਰੀਖਿਆ ਅਧੀਨ ਤਿੰਨ ਪੁਆਇੰਟ ਦੋ ਅਭਿਆਸ ਦੇ ਪੰਜ ਨੰਬਰ ਸਵਾਲ ਦੇ ਉੱਤੇ ਆ ਗਏ। ਤਾਂ ਬੇਟਾ ਇਹਦੇ ਵਿੱਚ ਕੀ ਕਹਿੰਦਾ? ਹੇਠਾਂ ਦਿੱਤੀਆਂ ਸੰਖਿਆਵਾਂ ਦਾ ਮਹੱਤਮ ਸਮਾਵਰਤਕ ਅਭਾਜ ਗੁਣਨਖੰਡ ਵਿਧੀ ਰਾਹੀਂ ਪਤਾ ਕਰੋ। ਤਾਂ ਬੇਟਾ ਹੁਣ ਗੱਲ ਕਰਦੇ ਪਏ ਅਭਾਜ ਗੁਣਨਖੰਡਾਂ ਦੀ, ਠੀਕ ਹੈ। ਆਪਾਂ ਅਭਾਜ ਗੁਣਨਖੰਡ ਆ ਜਿਹੜੇ ਉਹ ਬਣਾਉਣੇ ਆ। ਅਭਾਜ ਗੁਣਨਖੰਡ ਕੀ ਹੁੰਦੇ ਆ ਬੇਟਾ? ਆਪਾਂ ਨਾਲੇ ਤੁਸੀਂ ਅਭਾਜ ਗੁਣਨਖੰਡ ਸਿੱਖ ਲਓ, ਕਿਉਂਕਿ ਪਹਿਲਾਂ ਆਪਾਂ ਸਾਰੇ ਗੁਣਨਖੰਡਾਂ ਨਾਲ ਕੀਤਾ ਸੀਗਾ, ਠੀਕ ਹੈ। ਹੁਣ ਅਭਾਜ ਗੁਣਨਖੰਡਾਂ ਨਾਲ, ਜਿਵੇਂ ਬਿਆਲੀ ਹੈ, ਤਾਂ ਬੇਟਾ ਇਹਨੂੰ ਛੋਟੇ ਤੋਂ ਛੋਟੇ ਪਹਾੜੇ ਤੇ ਵੰਡਣਾ ਸ਼ੁਰੂ। ਸਭ ਤੋਂ ਪਹਿਲਾਂ ਦੋ, ਕਿਉਂਕਿ ਇੱਕ ਤਾਂ ਅਭਾਜ ਸੰਖਿਆ ਹੁੰਦੀ ਨਹੀਂ, ਦੋ ਤੇ ਸ਼ੁਰੂ ਕਰਾਂਗੇ। ਦੋ ਤੇ ਦੋ ਦੂਣੀ ਚਾਰ, ਦੋ ਏਕਮ ਦੋ। ਹੁਣ ਬੇਟਾ ਇੱਕੀ ਦੋ ਤੇ ਨਹੀਂ ਜਾਂਦਾ, ਜੇ ਦੋ ਤੇ ਜਾਂਦਾ ਫਿਰ ਦੋ ਤੇ, ਨਹੀਂ ਤਾਂ ਤਿੰਨ ਤੇ, ਤਿੰਨ ਸੱਤਾ ਇੱਕੀ। ਤੇ ਹੁਣ ਸੱਤ ਆ ਜਿਹੜਾ ਬੇਟਾ ਹੋਰ ਕਿਸੇ ਪਹਾੜੇ ਤੇ ਜਾਂਦਾ ਨਹੀਂ, ਸਿਰਫ ਸੱਤ ਤੇ ਜਾਂਦਾ ਆ, ਠੀਕ ਹੈ। ਤਾਂ ਉਹਨੂੰ ਗਵਾਉਣ ਦੀ ਲੋੜ ਨਹੀਂ, ਕਿਉਂਕਿ ਇੱਕ ਤਾਂ ਆਪਾਂ ਲੈਣਾ ਹੀ ਨਹੀਂ ਅਭਾਜ ਗੁਣਨਖੰਡ ਦੇ ਵਿੱਚ। ਤਾਂ ਇਹਦੇ ਗੁਣਨਖੰਡ ਕੀ ਬਣ ਗਏ? ਦੋ ਗੁਣਾ ਤਿੰਨ ਗੁਣਾ ਸੱਤ। ਤੇ ਅੱਗੇ ਆਪਾਂ ਲੈਂਦੇ ਆ ਚੁਰਾਸੀ ਦੇ, ਚੁਰਾਸੀ ਦੇ ਵੀ ਇਸੇ ਤਰ੍ਹਾਂ ਬਣਾਉਂਦੇ ਆ ਪੁੱਤ। ਦੋ ਦੇ ਪਹਾੜੇ ਤੇ ਦੋ ਚੌਕੇ ਅੱਠ, ਦੋ ਦੂਣੀ ਚਾਰ, ਫਿਰ ਦੋ ਤੇ ਦੋ ਦੂਣੀ ਚਾਰ, ਦੋ ਏਕਮ ਦੋ, ਫਿਰ ਇਹ ਬੇਟਾ ਜਾਊ ਤਿੰਨ ਸੱਤਾ ਇੱਕੀ। ਇਹਦੇ ਗੁਣਨਖੰਡ ਕੀ ਬਣ ਗਏ ਚੁਰਾਸੀ ਦੇ? ਦੋ ਗੁਣਾ ਦੋ ਗੁਣਾ ਤਿੰਨ ਗੁਣਾ ਸੱਤ। ਹੁਣ ਬੇਟਾ ਅਭਾਜ ਗੁਣਨਖੰਡ ਆ, ਠੀਕ ਆ। ਅਭਾਜ ਗੁਣਨਖੰਡਾਂ ਦੇ ਵਿੱਚੋਂ ਆਪਾਂ ਸਾਂਝੇ ਗੁਣਨਖੰਡ ਆ ਜਿਹੜੇ ਉਹ ਲੈ ਲੈਣੇ। ਇੱਕ ਤਾਂ ਦੂਆ ਸਾਂਝਾ ਦੋਵਾਂ ਦੇ ਵਿੱਚ, ਠੀਕ ਹੈ। ਇੱਕ ਬੇਟਾ ਆਹ ਤੀਆ ਸਾਂਝਾ ਆ, ਤੀਆ ਇਹਦੇ ਵਿੱਚ ਵੀ ਹੈ, ਇਹਦੇ ਵਿੱਚ ਵੀ ਹੈ, ਠੀਕ ਹੈ। ਤਾਂ ਦੋ ਤਿੰਨ ਤੇ ਸੱਤ, ਠੀਕ ਹੈ ਬੇਟਾ। ਤਾਂ ਇਹ ਆ ਗਿਆ ਦੋ ਤੀਏ ਛੇ ਸੱਤ ਬਿਆਲੀ। ਮਹੱਤਮ ਸਮਾਵਰਤਕ ਕਿੰਨਾ ਆ ਗਿਆ? ਬਿਆਲੀ ਉੱਤਰ ਆ ਗਿਆ, ਠੀਕ ਹੈ ਬੇਟਾ। ਹੁਣ ਬੇਟਾ ਆਪਾਂ ਆ ਗਏ ਇਹਦੇ ਅਗਲੇ ਸਵਾਲ ਦੇ ਉੱਤੇ, ਪੈਂਤਾਲੀ ਤੇ ਨੱਬੇ ਦਾ ਕੱਢਣਾ ਆਪਾਂ, ਠੀਕ ਹੈ। ਇਹ ਵੀ ਇਸੇ ਤਰ੍ਹਾਂ ਹੀ ਬੇਟਾ ਪੈਂਤਾਲੀ ਦੇ ਅਭਾਜ ਗੁਣਨਖੰਡ ਕਿਵੇਂ ਬਣਾਵਾਂਗੇ ਆਪਾਂ? ਇਸੇ ਤਰ੍ਹਾਂ ਹੀ ਪੁੱਤ, ਦੋ ਦੇ ਪਹਾੜੇ ਤੇ ਨਹੀਂ ਜਾਂਦਾ ਪੈਂਤਾਲੀ, ਤਿੰਨ ਤੇ ਜਾਂਦਾ, ਤਿੰਨ ਏਕਮ ਤਿੰਨ, ਤਿੰਨ ਪੰਜ ਪੰਦਰਾਂ, ਫਿਰ ਤਿੰਨ ਤੇ ਜਾਂਦਾ, ਤਿੰਨ ਪੰਜ ਪੰਦਰਾਂ। ਤਾਂ ਇਹਦੇ ਗੁਣਨਖੰਡ ਤਿੰਨ ਗੁਣਾ ਤਿੰਨ ਗੁਣਾ ਪੰਜ ਬਣ ਗਏ। ਅਭਾਜ ਗੁਣਨਖੰਡ ਕੀ ਹੋ ਗਏ? ਤਿੰਨ ਗੁਣਾ ਤਿੰਨ ਗੁਣਾ ਪੰਜ। ਤਾਂ ਨੱਬੇ ਦੇ ਬਣਾਉਂਦੇ ਆ ਇਸੇ ਤਰ੍ਹਾਂ ਹੀ ਬੇਟਾ, ਇਹ ਦੋ ਤੇ ਜਾਊਗਾ, ਦੋ ਤੇ ਪੈਂਤਾਲੀ, ਫਿਰ ਤਿੰਨ ਤੇ ਪੰਦਰਾਂ, ਫਿਰ ਤਿੰਨ ਪੰਜ ਪੰਦਰਾਂ। ਤਾਂ ਇਹ ਆ ਗਏ ਦੋ ਗੁਣਾ ਤਿੰਨ ਗੁਣਾ ਤਿੰਨ ਗੁਣਾ ਪੰਜ, ਠੀਕ ਹੈ ਬੇਟਾ। ਇੱਕ ਤਾਂ ਬੇਟਾ ਆ ਤੀਆ ਸਾਂਝਾ ਹੋ ਗਿਆ ਇਹਦੇ ਵਿੱਚ, ਠੀਕ ਹੈ, ਇੱਕ ਆਹ ਤੀਆ ਸਾਂਝਾ ਹੋ ਗਿਆ, ਇੱਕ ਆਹ ਪੰਜਾ ਸਾਂਝਾ ਹੋ ਗਿਆ। ਅਭਾਜ ਗੁਣਨਖੰਡ ਵਿਧੀ ਰਾਹੀਂ ਸਾਂਝੇ ਗੁਣਨਖੰਡ ਇੱਕ ਇੱਕ ਵਾਰੀ ਲੈ ਲੈਣੇ, ਬਾਕੀ ਛੱਡ ਦੇਣੇ ਆ। ਇਹ ਬਣ ਗਿਆ ਤਿੰਨ ਗੁਣਾ ਤਿੰਨ ਗੁਣਾ ਪੰਜ, ਤਿੰਨ ਤੀਏ ਨੌ, ਪੰਜ ਪੰਤਾਲੀ। ਇਹਦਾ ਮਹੱਤਮ ਕਿੰਨਾ ਆ ਗਿਆ? ਮਹੱਤਮ ਸਮਾਵਰਤਕ ਪੰਤਾਲੀ ਉੱਤਰ ਆ ਗਿਆ। ਠੀਕ ਹੈ ਬੇਟਾ, ਇਹਦੇ ਤੋਂ ਬਾਅਦ ਦੇ ਵਿੱਚ ਬੇਟਾ ਆਪਾਂ ਕਰਦੇ ਹਾਂ ਸੋਲਾਂ, ਚੌਂਹਠ ਤੇ ਅੱਸੀ ਵਾਲਾ ਸਵਾਲ, ਸੀ ਸਵਾਲ ਆ। ਆਪਾਂ ਬੇਟਾ ਸੋਲਾਂ ਦੇ ਗੁਣਨਖੰਡ ਬਣਾਉਂਦੇ ਆ ਪਹਿਲਾਂ, ਠੀਕ ਹੈ। ਸੋਲਾਂ ਦੇ ਗੁਣਨਖੰਡ ਦੋ ਤੇ ਦੋ ਅੱਠ ਸੋਲਾਂ, ਫਿਰ ਦੋ ਚੌਕੇ ਅੱਠ, ਫਿਰ ਦੋ ਦੂਣੀ ਚਾਰ, ਠੀਕ ਹੈ। ਇਹ ਬਣ ਗਏ ਦੋ ਗੁਣਾ ਦੋ ਗੁਣਾ ਦੋ। ਆਪਾਂ ਫਿਰ ਬਣਾਉਣੇ ਚੌਂਹਠ ਦੇ, ਇਸੇ ਤਰ੍ਹਾਂ ਹੀ ਬੇਟਾ ਦੋ ਤੇ ਦੋ ਤੀਏ ਛੇ, ਦੋ ਦੂਣੀ ਚਾਰ ਬੱਤੀ, ਦੋ ਤੇ ਸੋਲਾਂ, ਫਿਰ ਦੋ ਅੱਠ ਸੋਲਾਂ, ਦੋ ਚੌਕੇ ਅੱਠ ਤੇ ਦੋ ਦੂਣੀ ਚਾਰ। ਇਹ ਤੋਂ ਬਾਅਦ ਤਾਂ ਇੱਕ ਆ ਜਾਊਗਾ, ਠੀਕ ਹੈ, ਗਵਾਉਣ ਦੀ ਲੋੜ ਨਹੀਂ। ਤਾਂ ਇਹਦੇ ਬਣ ਗਏ। ਉਦੋਂ ਬਾਅਦ ਦੇ ਵਿੱਚ ਬੇਟਾ ਆਪਾਂ ਅੱਸੀ ਦੇ ਬਣਾ ਲੈਂਦੇ ਹਾਂ। ਅੱਸੀ ਦੇ ਕੀ ਬਣਨਗੇ? ਦੋ ਦੇ ਪਹਾੜੇ ਤੇ ਦੋ ਚਾਲੀ, ਦੋ ਦੇ ਪਹਾੜੇ ਤੇ ਦੋ ਦੂਣੀ ਚਾਰ, ਜ਼ੀਰੋ ਦੀ ਜ਼ੀਰੋ, ਦੋ ਏਕਮ ਦੋ, ਜ਼ੀਰੋ ਜ਼ੀਰੋ, ਦੋ ਪੰਜ ਦਸ। ਪੰਜ ਤੋਂ ਬਾਅਦ ਤਾਂ ਇੱਕ ਪੰਜ ਤੇ ਜਾਊਗਾ, ਇੱਕ ਆ ਜਾਣਾ, ਇੱਕ ਤਾਂ ਆਪਾਂ ਲੈਂਦੇ ਨਹੀਂਗੇ, ਠੀਕ ਹੈ। ਅਭਾਜ ਗੁਣਨਖੰਡਾਂ ਦੇ ਵਿੱਚ ਬੇਟਾ ਹੁਣ ਇਹਦੇ ਗੁਣਨਖੰਡ ਕੀ ਬਣ ਗਏ? ਪਹਿਲੇ ਚਾਰ ਚਾਰ ਦੂਏ, ਦੋ ਗੁਣਾ ਦੋ ਗੁਣਾ ਦੋ ਗੁਣਾ ਦੋ ਪਹਿਲੇ ਦੇ, ਠੀਕ ਹੈ, ਸੋਲਾਂ ਦੇ। ਇਹਦੇ ਬਣ ਗਏ ਇੱਕ ਤੀਆ, ਦੋ ਤਿੰਨ ਚਾਰ ਪੰਜ ਦੂਏ, ਇੱਕ ਤੀਆ, ਤਿੰਨ ਗੁਣਾ ਦੋ ਗੁਣਾ ਦੋ ਗੁਣਾ ਦੋ ਗੁਣਾ ਦੋ ਗੁਣਾ ਦੋ, ਦੋ ਪੰਜ ਦੂਏ, ਇੱਕ ਦੋ ਤਿੰਨ ਚਾਰ ਤੇ ਪੰਜ ਦੂਏ, ਠੀਕ ਹੈ। ਚੌਥੇ ਦੇ ਚਾਰ ਦੂਏ ਤੇ ਇੱਕ ਪੰਜ ਆ, ਇੱਕ ਦੋ ਤਿੰਨ ਤਿੰਨ ਚਾਰ ਤੇ ਇੱਕ ਪੰਜ ਆ, ਠੀਕ ਹੈ। ਹੁਣ ਬੇਟਾ ਇੱਕ ਤਾਂ ਆ ਦੂਆ ਸਾਂਝਾ ਆ ਤਿੰਨਾਂ ਦੇ ਵਿੱਚ, ਠੀਕ ਹੈ, ਇਹ ਬਾਹਰ ਆ ਜਾਣਾ। ਇੱਕ ਆ ਦੂਆ ਸਾਂਝਾ ਆ ਤਿੰਨਾਂ ਦੇ ਵਿੱਚ, ਇੱਕ ਆ ਦੂਆ ਸਾਂਝਾ ਆ, ਇੱਕ ਆਹ ਦੂਆ ਸਾਂਝਾ ਆ, ਠੀਕ ਹੈ। ਇਦੋਂ ਬਾਅਦ ਕੋਈ ਵੀ ਜਿਹੜਾ ਹੈਗਾ ਗੁਣਨਖੰਡ ਤਿੰਨਾਂ 'ਚ ਸਾਂਝਾ ਹੈ ਨਹੀਂਗਾ, ਚਾਰ ਦੂਏ ਬਾਹਰ ਕੱਢ ਲੈਣੇ ਆਪਾਂ। ਤਾਂ ਇਹ ਬਣ ਗਿਆ ਬੇਟਾ ਦੋ ਗੁਣਾ ਦੋ ਗੁਣਾ ਦੋ ਗੁਣਾ ਦੋ, ਚਾਰ ਦੂਏ, ਦੋ ਦੂਣੀ ਚਾਰ ਦੂਣੀ ਅੱਠ ਦੂਣੀ ਸੋਲਾਂ। ਤਾਂ ਇਹਦਾ ਮਹੱਤਮ ਸਮਾਵਰਤਕ ਕਿੰਨਾ ਆ ਗਿਆ? ਸੋਲਾਂ ਆ ਗਿਆ, ਠੀਕ ਹੈ। ਆਹ ਸਵਾਲ ਪੁੱਤ ਤੁਸੀਂ ਆਪੇ ਕਰ ਲੈਣਾ ਆ। ਤੇ ਸੋ ਇਹਦੇ ਨਾਲ ਹੀ ਆਪਣਾ ਪੰਜ ਨੰਬਰ ਸਵਾਲ ਕੰਪਲੀਟ ਹੋ ਗਿਆ। ਤੇ ਤੁਸੀਂ ਬੇਟਾ ਇਹ ਵੀਡੀਓ ਦੇਖ ਕੇ ਜੋ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।